ਜੀ, ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਹਰ ਵਾਰੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਜਦੋਂ ਮੈਡਲ ਜਿੱਤ ਕੇ ਲੈ ਕੇ ਆਈਦਾ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਇੰਨੇ ਲੋਕ ਰਿਸੀਵ ਕਰਨ ਆਏ ਆ ਤੇ ਬਹੁਤ ਵੱਡੀ ਗੱਲ ਹੈ।
ਸਰ, ਗੋਲਡ ਮੈਡਲ ਦੀ ਆਸ ਸੀ, ਚਲੋ Bronze Medal ਹੀ ਆ ਗਿਆ, ਫਿਰ ਵੀ ਚਲੋ ਬਾਕੀ ਖਿਡਾਰੀ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਨਹੀਂ, ਸਾਰਿਆਂ ਨੇ ਵਧੀਆ ਕੀਤਾ ਜੀ, ਅਹ ਕਿਉਂਕਿ ਟੀਮ ਗੇਮ ਹੈ ਜੀ, ਸਾਰੇ ਵਧੀਆ ਪਰਫਾਰਮ ਕਰ ਰਹੇ ਆ ਤੇ ਟੀਮ ਦਾ ਮੈਡਲ ਆਇਆ ਤੇ ਅਫਕੋਰਸ ਬਹੁਤ ਕਲੋਜ਼ਲੀ ਅਸੀਂ ਰਹਿ ਗਏ ਆ ਗੋਲਡ ਮੈਡਲ ਤੋਂ, ਬਟ I think ਜਿੱਦਾਂ ਜਿਹੜੇ ਸ- ਅਹ ਤਰੀਕੇ ਨਾਲ ਅਸੀਂ ਹਾਕੀ ਦਿਖਾਈ ਹੈ ਇਸ ਵਾਰੀ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਹਰ ਮੈਚ ਅਸੀਂ ਬਹੁਤ ਵਧੀਆ ਖੇਡੇ ਆ ਤੇ ਹੋਰ ਜ਼ਿਆਦਾ ਮਿਹਨਤ ਕਰਾਂਗੇ ਕਿ ਜਿਹੜਾ ਕਿ ਗੋਲਡ ਮੈਡਲ ਲੈ ਕੇ ਆਈਏ।
ਹਰਮਨ ਜੀ, ਕਿਤੇ ਨਾ ਕਿਤੇ ਪੰਜਾਬ ਨਸ਼ਿਆਂ ਦੇ ਵਿੱਚ ਜਿਹੜਾ ਨਾ ਅਹ, ਬਦਨਾਮ ਹੋ ਰਿਹਾ, ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਨਸ਼ੇ ਦੇ ਵੱਲ ਜਾ ਰਹੇ?
ਜੀ, ਸਾਡੀ ਹਰ ਵਾਰੀ ਕੋਸ਼ਿਸ਼ ਰਹਿੰਦੀ ਆ, ਅਹ ਅਸੀਂ ਮੈਸੇਜ ਡ੍ਰੌਪ ਕਰਦੇ ਰਹਿੰਦੇ ਆ ਐਂਡ ਮੈਡਲ ਜਿੱਤ ਕੇ ਆ ਰਹੇ ਆ। I think ਸਾਰਾ ਪੰਜਾਬ ਸਾਨੂੰ ਦੇਖ ਰਿਹਾ ਤੇ ਇਸ- ਇਹ ਵੀ ਸਾਡੇ ਲਈ ਬਹੁਤ ਵੱਡੀ ਗੱਲ ਆ ਕਿ ਜਿਹੜੇ ਯੰਗਸਟਰ ਨੇ, ਜਿਹੜੇ ਦੋ ਮੁੰਡੇ ਨੇ, ਸਾਨੂੰ ਦੇਖਣਗੇ ਤੇ ਹੋਰ ਖੇਡਾਂ ਪ੍ਰਤੀ ਹੋਰ ਉਹਨਾਂ ਦਾ ਜਿਹੜਾ ਪਿਆਰ ਵਧੇਗਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤੁਹਾਨੂੰ ਸਰਪੰਚ ਕਰਕੇ ਬੁਲਾਇਆ ਗਿਆ, ਕੀ ਆਖਿਰ ਵਜ੍ਹਾ ਕੀ ਸਰਪੰਚ ਤੁਹਾਨੂੰ ਕਿਹਾ ਜਾਂਦਾ?
ਨਹੀਂ sir, I think team the as a captain ਹੋਣ ਕਰਕੇ ਇਹ ਚੀਜ਼ ਮੈਨੂੰ ਨਾਮ ਜਿਹੜਾ ਮਿਲਿਆ ਹੈ, ਬਟ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੇਰਾ ਨਾਮ ਮਿਲਿਆ।
ਅੱਜ ਅੱਜ ਦਸਤਾਰਾਂ ਸਜਾਈਆਂ ਗਈਆਂ, ਕੀ ਕਹਿਣਾ ਚਾਹੋਗੇ ਸਿਰਾਂ ਤੇ?
ਇਹ ਤਾਂ ਸਾਡਾ ਤਾਜ ਹੈ ਜੀ ਤੇ ਇਹ ਹਮੇਸ਼ਾ ਲਈ ਰਹਿਣਾ ਆ। ਤੇ ਲਾਸਟ ਟਾਈਮ ਵੀ ਜਦੋਂ ਆਏ ਸੀਗੇ, ਅਸੀਂ ਦਸਤਾਰ ਸਜਾ ਕੇ ਤੇ ਦਰਬਾਰ ਸਾਹਿਬ ਗਏ ਸੀਗੇ ਜੀ ਤੇ I think ਬਹੁਤ ਵਧੀਆ ਗੱਲ ਹੈ।